ਤਟ ਤੀਰਥ ਸਭ ਧਰਤੀ ਪਰਮਿਓ ਦੁਬਿਧਾ ਛੁਟਕੈ ਨਾਹੀ। ਕਹਿੰਦੇ ਤਟਾਂ ਤੀਰਥਾਂ ਉੱਤੇ ਜਾ ਜਾ ਕੇ ਘਰ ਵੀ ਬਣਾ ਲਏ ਕਈਆਂ ਲੋਕਾਂ ਨੇ। ਕਈ ਲੋਕ ਤਾਂ ਕਹਿੰਦੇ ਨੇ ਵੀ ਤੀਰਥਾਂ ਤੇ ਜਾ ਵੜੀਏ ਤੇ ਰੱਬ ਦੀ ਪ੍ਰਾਪਤੀ ਹੋ ਜੂ, ਪਰ ਕੋਈ ਕਈ ਐਸੇ ਲੋਕ ਨੇ ਉਹਨਾਂ ਨਾਲੋਂ ਵੀ ਤਿਆਰ ਨੇ, ਉਹਨਾਂ ਨਾਲੋਂ ਵੀ ਕਾਹਲੇ ਜਿਨ੍ਹਾਂ ਨੇ ਤੀਰਥਾਂ ਦੇ ਉੱਤੇ ਘਰ ਹੀ ਬਣਾ ਲਏ ਗੇ, ਉਹਨਾਂ ਦੇ ਘਰ ਵੀ ਤੀਰਥਾਂ ਤੇ ਪਾ ਲਏ ਹੈ। ਪਰ ਜਿੰਨਾ ਚਿਰ ਮਨ ਦੇ ਵਿੱਚੋਂ ਦੁਬਿਧਾ, ਹੁਣ ਇਹਦੇ ਸਤਿਗੁਰੂ ਜੀ ਨੇ ਸ਼ਬਦ ਵਰਤਿਆ ਹੈ ਤਟ ਤੀਰਥ ਸਭ ਧਰਤੀ ਭਰਮ, ਸਾਰੀ ਧਰਤੀ ਦਾ ਗੇੜਾ ਵੀ ਕੱਢ ਲਿਆ, ਤਟਾਂ ਤੀਰਥਾਂ ਉੱਤੇ ਜਾ ਜਾ ਕੇ ਘਰ ਵੀ ਬਣਾ ਲਏ, ਰਿਹਾਇਸ਼ ਉੱਥੇ ਕਰ ਲਈ, ਧਰਤੀ ਭਰ ਮੈਂ ਦੁਬਿਧਾ। ਪਰ ਜਿੰਨਾ ਚਿਰ ਕਹਿੰਦੇ ਦੁਬਿਧਾ ਛੁਟਕੈ ਨਾਹੀ, ਜਿੰਨਾ ਚਿਰ ਤੇਰੇ ਮਨ ਤੋਂ ਦ્વੈਤ ਭਾਵ ਦੀ ਮੈਲ ਨਹੀਂ ਨਾ ਜਾਵੇਗੀ, ਦ્વੈਤ ਭਾਵ ਦੀ ਮੈਲ ਨਹੀਂ ਮਨ ਤੋਂ ਲਾਹੁੰਦਾ ਕਿਸੇ ਪ੍ਰਤੀ, ਈਰਖਾ ਨਹੀਂ ਛੱਡਦਾ ਕਿਸੇ ਪ੍ਰਤੀ, ਆਪ ਤੂੰ ਸਿਆਣਾ ਬਣਦਾ, ਦੂਜਿਆਂ ਨੂੰ ਮੂਰਖ ਬਣਾਉਣਾ। ਸਤਿਗੁਰੂ ਕਹਿੰਦੇ ਨਾ ਦੂਰ ਆਪ ਕੋ ਦੀਰਘ ਜਾਣਾ ਦੂਜੇ ਕੋ ਲਗ ਮਾਤ। ਮੈਂ ਨਹੀਂ ਕਹਿੰਦਾ ਗੁਰੂ ਦੀ ਬਾਣੀ ਦਾ ਲਿਖਿਆ ਜਾਂਦਾ, ਸਤਿਗੁਰੂ ਕਹਿੰਦੇ ਨੇ ਆਪ ਕੋ ਦੀਰਘ ਦੂਜੇ ਕੋ ਲਗ ਮਾਤ। ਕਹਿੰਦੇ ਆਪਣੇ ਆਪ ਨੂੰ ਪੂਰਾ ਅੱਖਰ ਸਮਝਣਾ ਤੇ ਦੂਜੇ ਨੂੰ ਸਿਹਾਰੀ ਬਿਹਾਰੀ ਸਮਝਣੀ। ਲਗ ਮਾਤ ਕਹਿੰਦੇ ਨੇ ਸਿਹਾਰੀਆਂ ਬਿਹਾਰੀਆਂ ਉੱਪਰ ਦੇਣਾ ਕਿਨਾਂ ਨੂੰ। ਆਪਣੇ ਆਪ ਨੂੰ ਪੂਰਾ ਅੱਖਰ ਸਮਝਣਾ ਤੇ ਦੂਜਿਆਂ ਨੂੰ ਕਹੂੜਾ ਕਰੌੜਾ ਸਿਹਾਰੀ ਬਿਹਾਰੀ ਸਮਝਣਾ, ਲੱਗਾ ਮਾਤਾ ਸਮਝਣੀ। ਕਹਿੰਦੇ ਇਹਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੋਣੀਗੀ। ਤਾਂ ਸਤਿਗੁਰੂ ਕਹਿੰਦੇ ਜਿੰਨਾ ਚਿਰ ਦ્વੈਤ ਭਾਵ ਈਰਖਾ ਨਹੀਂ ਨਾ ਕਿਸੇ ਨਾਲੋਂ ਛੱਡਦਾ, ਓਨਾ ਚਿਰ ਭਾਵੇਂ ਜਿੰਨਾ ਮਰਜ਼ੀ ਜਾ ਕੇ ਤੀਰਥਾਂ ਦੇ ਘਰ ਬਣਾ ਕੇ ਬਹਿ ਜਾ, ਤੈਨੂੰ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਮਨ ਕਾਮਨਾ ਤੀਰਥ ਜੈ ਬਸਿਓ ਸਿਰ ਕਰਵਤ ਧਰਾਏ। ਉਹਦੇ ਆਰਿਆਂ ਨਾਲ ਵੀ ਸੀਸ ਚਰਾ ਦੇ, ਸਿਰ ਕਰਵਤ, ਸਿਰ ਤੋਂ ਭਾਵ ਸੀਸ, ਕਰਵਤ ਤੋਂ ਭਾਵ ਆਰਾ, ਕਹਿੰਦੇ ਆਰੇ ਵੀ ਸੀਸ ਤੇ ਰਖਾ ਲਏ ਆ, ਪਰ ਦੁਬਿਧਾ ਫੇਰ ਨਹੀਂ ਉਹਨਾਂ ਚੋਂ। ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲਖ ਯਤਨ ਕਮਾਏ। ਇਹਨਾਂ ਢੰਗਾਂ ਨਾਲ ਮਨ ਦੀ ਮੈਲ ਨਹੀਂ ਉਤਰਨੀ ਜੀ। ਜਿੰਨੇ ਮਰਜ਼ੀ ਯਤਨ ਕਰੀ ਜਾ, ਜਿੰਨੇ ਮਰਜ਼ੀ ਕਰਮ ਕਾਂਡ ਕਰੀ ਜਾ, ਜਿੰਨਾ ਮਰਜ਼ੀ ਕੁਛ ਕਰੀ ਜਾ, ਇਹਨਾਂ ਦੇ ਨਾਲ ਤੇਰੇ ਪਿਆਰਿਆ ਰੱਬ ਦੀ ਰੱਬ ਦੀ ਜਿੰਨਾ ਚਿਰ ਤੂੰ ਕਿਰਪਾ ਨਹੀਂ ਲੈਂਦਾ, ਓਨਾ ਚਿਰ ਤੇਰੇ ਅੰਦਰ ਦੀ ਮਨ ਤੇ ਜਿਹੜੀ ਮੈਲ ਜੰਮੀ ਹੋਈ ਹੈ ਨਾ, ਇਹ ਉਤਰਨੀ ਨਹੀਂ। ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ, ਲੱਖਾਂ ਯਤਨ ਕਰ ਲਾ, ਤੇਰੇ ਮਨ ਦੀ ਮੈਲ ਨਹੀਂ ਜਾਣੀ। ਕਰਖ ਕਾਮਣੀ ਹੈ ਵਰ ਗੈ ਵਰ ਬਹੁ ਦਾਨ ਤਾਰਾ। ਹੁਣ ਤੂੰ ਪੁੰਨ ਦਾਨ ਨਹੀਂ ਆ ਜਾ, ਚਾਹੇ ਤੀਰਥਾਂ ਦੇ ਘਰ ਪਾ ਲਾ, ਕਿਰਪਾਤੀ ਆਸਣ ਕਰ ਲਾ, ਜਿੰਨਾ ਮਰਜ਼ੀ ਪਾਠ ਕਰ ਲਾ, ਜਿੰਨੇ ਮਰਜ਼ੀ ਵੇਦਾਂ ਦੀ ਵਿਚਾਰ ਕਰ ਲਾ, ਜਿੰਨੀਆਂ ਮਰਜ਼ੀ ਸਿਮਰਤੀਆਂ ਪੜ੍ਹ ਲਾ, ਪੁਰਾਣ ਪੜ੍ਹ ਲਾ, ਸ਼ਾਸਤਰ ਪੜ੍ਹ ਲਾ, ਧਾਰਮਿਕ ਗ੍ਰੰਥ ਪੜ੍ਹ ਲਾ, ਜੋ ਮਰਜ਼ੀ ਕਰੀ ਜਾ, ਜਿੰਨੇ ਮਰਜ਼ੀ ਆਸਣ ਕਰ ਲਾ, ਨਗਨ ਹੋ ਕੇ ਵੀ ਜੰਗਲਾਂ ਦੇ ਵਿੱਚ ਫਿਰ ਜਾ, ਪਰ ਸਤਿਗੁਰੂ ਕਹਿੰਦੇ ਜੇ ਨਗਨ ਹੋਣ ਦੇ ਨਾਲ ਰੱਬ ਦੀ ਪ੍ਰਾਪਤੀ ਹੁੰਦੀ ਹੋਵੇ ਤੇ ਮਿਰਗ ਮਿਰਗ ਸਭ ਹੋਤ। ਕਹਿੰਦੇ ਮਿਰਗ ਦਾ ਫਿਰ ਫਿਰਦਾ ਹੀ ਨਗਨ ਹੁੰਦਾ ਵੀ, ਉਹ ਤਾਂ ਕਿਸੇ ਜੂਨੀ 'ਚ ਆਵੇ ਨਾ, ਉਹ ਤਾਂ ਕਿਸੇ ਜੂਨੀ 'ਚ ਨਾ ਆਵੇ, ਉਹ ਤਾਂ ਜੰਗਲਾਂ 'ਚ ਫਿਰਦਾ ਹੁੰਦਾ, ਮੇਰੇ ਕੋਲ ਤਾਂ ਨਗਨ ਹੁੰਦਾ। ਇਹਦਾ ਮਤਲਬ ਫਿਰ ਉਹ ਤਾਂ ਫਿਰ ਕਿਸੇ ਉਹ ਤਾਂ ਕੋਈ ਜੂਨੀ ਹੋਰ ਮਿਲੇ ਹੀ ਨਾ, ਉਹ ਤਾਂ ਸਿੱਧਾ ਰੱਬ ਦੇ ਜਾ ਕੇ ਘਰੇ ਸੱਚਖੰਡ ਦਾ ਵਾਸੀ ਬਣ ਜਾਵੇ। ਤਾਂ ਸਤਿਗੁਰੂ ਕਹਿੰਦੇ ਨੇ ਮਨ ਕੀ ਮੈਲ ਨ ਉਤਰੈ ਵਦ ਜੇ ਲਗ ਯਤਨ ਕਰਾਏ, ਕਣਕ ਕਾਮਣੀ ਹੈ ਵਰ ਗੈ ਵਰ ਬਹੁ ਬਿਧ ਦਾਨ ਦਾਤਾਰਾ। ਹੁਣ ਜੇ ਤੂੰ ਇਹਨਾਂ ਚੀਜ਼ਾਂ ਲਈ ਹੁਣ ਦੂਸਰੇ ਪਾਸੇ ਗੁਰੂ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ। ਹੁਣ ਕਹਿੰਦੇ ਪੁੰਨ ਦਾਨ ਵੀ ਆਇਆ, ਕਹਿੰਦੇ ਸੋਨਾ ਦਾਨ ਕਰ ਲਿਆ। ਪਹਿਲੇ ਲੋਕ ਸੀ ਨਾ ਰਾਜੇ, ਜਿਹੜੇ ਪਹਿਲੇ ਰਾਜੇ ਮਹਾਰਾਜੇ ਸੀਗੇ, ਉਹ ਪਿਆਰਿਓ ਉਹ ਜਿਹੜੇ ਬ੍ਰਾਹਮਣ ਲੋਕ ਸੀ ਉਹਨਾਂ ਟਾਈਮਾਂ ਦੇ, ਉਹਨਾਂ ਦੇ ਬ੍ਰਾਹਮਣ, ਉਹਨਾਂ ਦੇ ਬ੍ਰਾਹਮਣ ਸੀ ਜਿਹੜੇ, ਉਹਨਾਂ ਨੂੰ ਉਹਨਾਂ ਨੇ ਸੋਨਾ ਦਾਨ ਕਰਨਾ, ਚਾਂਦੀ ਦਾਨ ਕਰਨਾ। ਹੈਵਰ ਤੋਂ ਭਾਵ ਹੁੰਦਾ ਹਾਥੀ, ਗੈਵਰ ਤੋਂ ਭਾਵ ਹੁੰਦਾ ਘੋੜੇ, ਹਾਥੀ ਘੋੜੇ ਵੀ ਦਾਨ ਕਰਨੇ ਉਹਨਾਂ ਨੂੰ, ਸਾਰਾ ਕੁਝ ਦਾਨ ਕਰਨਾ, ਬਹੁਤ ਦਾਨ ਦਾਤਾਰਾ, ਬੜੇ ਢੰਗਾਂ ਦੇ ਨਾਲ ਉਹਨਾਂ ਨੂੰ ਦਾਨ ਕਰਨਾ ਉਹਨਾਂ ਬ੍ਰਾਹਮਣਾਂ ਨੂੰ। ਵੀ ਕਿਉਂ? ਕਿਉਂਕਿ ਸਾਨੂੰ ਰੱਬ ਦੀ ਪ੍ਰਾਪਤੀ ਹੋ ਜਾਵੇ ਤੇ ਰੱਬ ਦੀ ਪ੍ਰਾਪਤੀ ਕੌਣ ਕਰਾਵੇ? ਬ੍ਰਾਹਮਣ। ਹੁਣ ਦੇਖੋ ਰੱਬ ਦੀ ਪ੍ਰਾਪਤੀ ਕਰਾਉਣ ਵਾਲੇ ਨੇ ਬ੍ਰਾਹਮਣ ਪਿਆਰੇ, ਪਰ ਇਹ ਕਦਾਚਿਤ ਗੱਲ ਨਹੀਂ ਹੋ ਸਕਦੀ ਵੀ ਵੀ ਜੇ ਮਨ ਦੇ ਵਿੱਚੋਂ ਈਰਖਾ ਚਲੀ ਜਾਵੇ ਤਾਂ ਇਹਦੇ ਇਹਨਾਂ ਚੀਜ਼ਾਂ ਨੂੰ ਕਰਨ ਦੀ ਲੋੜ ਹੀ ਨਹੀਂ। ਤਾਂ ਸਤਿਗੁਰੂ ਅਗਲੀ ਪੰਕਤੀ ਕਹਿੰਦੇ ਨੇ ਅੰਨ ਵਸ ਭੂਮ ਬਹੁ ਆਪੇ ਨਹਿ ਮਿਲੀਆ ਹਰ ਦੁਆਰਾ। ਕਹਿੰਦੇ ਬਹੁਤ ਜ਼ਿਆਦਾ ਉਹਨਾਂ ਰਾਜਿਆਂ ਨੇ ਅੰਨ ਵੀ ਦਾਨ ਕੀਤੇ, ਵਸਤਰ ਵੀ ਦਾਨ ਕੀਤੇ, ਭੂਮੀ ਵੀ ਦਾਨ ਕੀਤੀ, ਜ਼ਮੀਨਾਂ ਵੀ ਦਾਨ ਕੀਤੀਆਂ ਨਾ। ਭੂਮ, ਭੂਮ ਤੋਂ ਭਾਵ ਹੁੰਦਾ ਜ਼ਮੀਨਾਂ। ਕਹਿੰਦੇ ਅੰਨ ਵਸਤਰ ਕੱਪੜਾ ਲੀੜਾ ਬੜਾ ਦਾਨ ਕਰਨਾ, ਅੰਨ ਬੜਾ ਦਾਨ ਕਰਨਾ ਉਹਨਾਂ ਨੂੰ, ਨਾਲ ਗਊਆਂ ਦਾਨ ਕਰਨੀਆਂ, ਭੂਮ ਦਾਨ ਕਰਨੀ, ਆਪੇ ਨਹੀਂ ਮਿਲਿਆ ਦੁਆਰਾ। ਪਰ ਰੱਬ ਦੇ ਅਸਲੀ ਘਰ ਦਾ ਰਸਤਾ ਕਿਸੇ ਨੇ ਦਿਖਾਇਆ ਨਹੀਂ। ਜਿਨ੍ਹਾਂ ਨੂੰ ਦਾਨ ਕਰਦੇ ਸੀ ਉਹਨਾਂ ਬ੍ਰਾਹਮਣਾਂ ਨੇ ਰੱਬ ਦਾ ਅਸਲੀ ਨਕਸ਼ਾ ਨਹੀਂ ਵਿਖਾਇਆ ਵੀ ਰੱਬ ਰਹਿੰਦਾ ਕਿੱਥੇ ਹੈ। ਉਹ ਪਿਆਰੇ ਜੋ ਸੋਚੀਏ ਵੀ ਉਹ ਲੋਕ ਜੇ ਰੱਬ ਦਾ ਅਸਲੀ ਦੁਆਰਾ ਦੱਸ ਦਿੰਦੇ, ਪਹਿਲੀ ਗੱਲ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ, ਉਹ ਤਾਂ ਆਪ ਕਰਮ ਕਾਂਡਾਂ ਵਿੱਚ ਬੱਝੇ ਹੋਏ ਸੀਗੇ, ਉਹ ਤਾਂ ਉਹ ਤਾਂ ਲਾਲਚੀ ਹੋ ਕੇ ਰੱਬ ਨੂੰ ਮੰਨ ਰਹੇ ਸੀਗੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਰੱਬ ਕਿੱਥੇ ਵਸਦਾ ਹੈ, ਉਹ ਦੱਸਣਗੇ ਕੀ। ਦੂਸਰੀ ਗੱਲ ਇਹ ਹੈ ਵੀ ਉਹ ਕਹਿੰਦੇ ਜੇ ਰੱਬ ਦੇ ਦੁਆਰ ਦਾ ਹੀ ਪਤਾ ਲੱਗ ਗਿਆ, ਜੇ ਰੱਬ ਦੇ ਰਸਤੇ ਦਾ ਪਤਾ ਲੱਗ ਗਿਆ ਤੇ ਫਿਰ ਸਾਡਾ ਜਿਹੜਾ ਖਾਣ ਪੀਣ ਹੈ, ਪਰਿਵਾਰ ਦੀ ਪਾਲਣ ਪੋਸ਼ਣ ਖਤਮ ਹੋ ਜੂਗੀ। ਸਾਨੂੰ ਕਿਉਂ ਨਹੀਂ ਸੀ ਨੇੜੇ ਆਉਣ ਦਿੰਦੇ ਸਿਮਰਨ ਦੇ ਬਾਣੀ ਦੇ? ਕਿਉਂ ਉਹਨਾਂ ਟਾਈਮਾਂ ਦੇ ਵਿੱਚ ਪਿਆਰਿਓ ਛਿੱਕੇ ਢਾਹ ਢਾਹ ਕੇ ਕੰਨਾਂ 'ਚ ਪਾਏ ਜਾਂਦੇ ਸੀ? ਕਿਉਂ ਪਾਉਂਦੇ ਸੀ? ਕਬੀਰ ਸਾਹਿਬ ਵਰਗਿਆਂ ਨੂੰ ਕਿਉਂ ਹਾਥੀਆਂ ਮੂਹਰੇ ਸੁੱਟਿਆ ਗਿਆ? ਕਿਉਂ ਉਹਨਾਂ ਨੂੰ ਪਾਣੀ ਦੇ ਵਿੱਚ ਜੀਰਾ ਬੰਨ੍ਹ ਕੇ ਸੁੱਟਿਆ ਗਿਆ? ਕਿਉਂ ਉਹਨਾਂ ਨੂੰ ਅੱਗ ਵਿੱਚ ਸੁੱਟਿਆ ਗਿਆ? ਕਿਉਂ ਇੰਨੇ ਤਸ਼ੱਦਦ ਕੀਤੇ ਗਏ? ਕਿਉਂ? ਕਿਉਂਕਿ ਇਹਨਾਂ ਨੂੰ ਜੇ ਰੱਬ ਦੇ ਰਸਤੇ ਦਾ ਪਤਾ ਲੱਗ ਗਿਆ, ਰੱਬ ਦੀ ਕਿਰਪਾ ਹੋ ਗਈ ਇਹਨਾਂ ਤੇ, ਤੇ ਸਾਨੂੰ ਇਹਨਾਂ ਨੇ ਮੰਨਣਾ ਨਹੀਂ। ਆ ਜਿਹੜੀਆਂ ਗਊਆਂ ਮਿਲਦੀਆਂ ਨਾ ਦੁੱਧ ਵਾਲੀਆਂ, ਸਾਨੂੰ ਕਿਤੇ ਦਾਨ ਨਹੀਂ ਕਰਨਾ। ਆ ਜਿਹੜੇ ਅੰਨ ਵਸਤਰ ਮਿਲਦਾ ਸਾਨੂੰ ਪਰਿਵਾਰ ਦੇ ਪਾਲਣ ਪੋਸ਼ਣ ਲਈ, ਉਹ ਨਹੀਂ ਮਿਲਣਾ, ਮਾਇਆ ਨਹੀਂ ਮਿਲਣੀ ਗੀ। ਜੇ ਅਸਲੀ ਰਸਤਾ ਦੱਸਦਾ ਰੱਬ ਦਾ ਤੇ ਸਮਝ ਲਾ ਵੀ ਇਹ ਤਾਂ ਫਿਰ ਸਾਨੂੰ ਵੱਧ ਜਾਣਗੇ, ਸਾਡੇ ਕੋਲ ਇਹਨਾਂ ਨੇ ਕਿੱਥੇ ਆਉਣਾ।
ਹੁਣ ਇਹ ਉਹ ਲੋਕ ਆਪ ਕਰਮ ਕਾਂਡਾਂ ਦੇ ਵਿੱਚ ਪਏ ਹੋਏ ਸੀਗੇ। ਸਤਿਗੁਰ ਕਹਿੰਦੇ ਨੇ ਅੰਨ ਵਸਤਰ ਭੂਮ ਵਾਸਤੇ ਨਹਿ ਮਿਲਿਆ ਹਰ ਦੁਆਰਾ। ਕਹਿੰਦੇ ਇਹਨਾਂ ਚੀਜ਼ਾਂ ਨਾਲ ਵੀ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਹਰ ਦੁਆਰਾ ਤੋਂ ਭਾਵ ਉਹ ਹਰੀ ਦੇ ਦੁਆਰ ਦੀ ਪ੍ਰਾਪਤੀ ਨਹੀਂ ਹੁੰਦੀ। ਪੂਜਾ ਅਰਚਾ ਬੰਧਨ ਡੰਡੌਤ ਖਟ ਕਰਮਾ ਕਰਮਾ ਰਤ ਰਹਿਤਾ। ਉਹ ਜਿਹੜੇ ਬ੍ਰਾਹਮਣ ਲੋਕ ਸੀਗੇ ਉਹ ਬਾਰਾਂ ਟਾਹਣੀਆਂ ਦੀਆਂ ਵਾਸਤੇ ਪੂਜਾ ਕਰਾਉਂਦੇ ਹੁੰਦੇ ਸੀ। ਇੱਥੇ ਗਊ ਦਾ ਲਾ ਦੇ ਤੇ ਭੂਮ ਦਾ ਲਾ ਦੇ ਤੇ ਮਾਇਆ ਦਾ ਦੇ ਤੇ ਬਸ ਦਾ ਦੇ ਤੇਰੇ ਵੱਡ ਵਡੇਰਾ ਦਾ ਵਿਖਾਉਂਦੇ ਸੀ ਨਾ। ਹੁਣ ਵੀ ਤੁਸੀਂ ਜਾ ਹਰਿਦੁਆਰ ਜਾਓ ਨਾ, ਹੁਣ ਵੀ ਉਹੀ ਕੰਮ ਕਾਰ ਉੱਥੇ ਚੱਲੀ ਜਾਂਦੇ ਨੇ। ਜਾ ਕੇ ਵੇਖਿਓ ਉੱਥੇ, ਕਦੇ ਮੇਰੇ ਗੁਰੂ ਦੀ ਬਾਣੀ ਨਹੀਂ ਝੂਠੀ ਹੋ ਸਕਦੀ। ਪਿਆਰੋ, ਮੇਰੇ ਗੁਰੂ ਦੀ ਬਾਣੀ ਤਾਂ ਸੱਚੀ ਸੱਚ ਆਉਣ ਵਾਲੇ ਸਮੇਂ 'ਚ ਵੀ ਸੱਚ ਹੀ ਹੋਵੇਗੀ। ਇਸ ਕਰਕੇ ਜਾ ਕੇ ਦੇਖ ਵੀ ਲਿਓ, ਉਹ ਭਰਾਵੋ ਪੂਜਾ ਅਰਚਾ ਕਰਵਾਉਂਦੇ ਨੇ ਕਿਉਂਕਿ ਰੱਬ ਦੀ ਤੁਹਾਨੂੰ ਪ੍ਰਾਪਤੀ ਹੋ ਜਾਵੇਗੀ। ਪਰ ਰੱਬ ਦੀ ਤਾਂ ਉਹਨਾਂ ਨੂੰ ਅਜੇ ਤੱਕ ਪ੍ਰਾਪਤੀ, ਪੂਜਾ ਅਰਚਾ ਬੰਧਨ ਡੰਡੌਤ ਖਟ ਕਰਮਾ ਕਰਤ ਰਹਿਤਾ। ਖਟ ਤੋਂ ਭਾਵ ਕਿੰਨੇ ਹੀ ਕਰਮ ਕਾਂਡ ਕਰੀ ਜਾਂਦੇ ਨੇ, ਪਰ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਹਉ ਹਉ ਕਰਤ ਬੰਧਨ ਮੈਂ ਪਰਿਆ ਨਹਿ ਮਿਲਿਆ ਇਹ ਜੁਗਤਾ। ਇਹ ਜੁਗਤੀਆਂ ਜਾਂ ਇਹ ਢੰਗ ਅਸਲੀ ਰੱਬ ਨੂੰ ਮਿਲਦੇ ਨਹੀਂ ਹਨ। ਇਹਨਾਂ ਢੰਗਾਂ ਦੇ ਦੁਆਰਾ ਰੱਬ ਨੂੰ ਮਿਲਣਾ ਨਹੀਂ ਹੈਗਾ। ਹਉ ਹਉ ਕਰਤ ਬੰਧਨ ਮੈਂ ਪਰਿਆ ਨਹਿ ਮਿਲਿਆ ਜੁਗਤਾ। ਬੰਧਨਾਂ ਦੇ ਵਿੱਚ ਤਾਂ ਪਰਿਆ, ਸਰੀਰ ਨੂੰ ਤਾਂ ਬੰਨੀ ਬੈਠਾ ਤੂੰ ਬੰਧਨਾਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ ਤਾਂ ਸਰੀਰ ਨੂੰ ਤੂੰ ਬੰਨਿਆ ਹੋਇਆ, ਜਕੜਿਆ ਹੋਇਆ। ਜੋਗ ਸਿੱਧ ਆਸਨ ਚੌਰਾਸੀ ਇਹ ਵੀ ਕਰ ਕਰ ਰਹਿਆ। ਹੁਣ ਜਿਹੜੇ ਸਿੱਧ ਸੀਗੇ ਉਹਨਾਂ ਨੇ ਪਿਆਰਿਓ ਚੁਰਾਸੀ ਸਿੱਧ ਹੋਏ ਨੇ, ਬਵੰਜਾ ਵੀਰ ਹੋਏ ਨੇ, ਨੌ ਨਾਥ ਹੋਏ ਨੇ। ਉਹਨਾਂ ਨੇ ਵੀ ਰੱਬ ਨੂੰ ਪਾਉਣ ਦੀ ਖਾਤਰ ਅੱਡੋ ਅੱਡੀ ਆਸਣ ਕਰਨੇ ਸ਼ੁਰੂ ਕਰ ਦਿੱਤੇ। ਆਸਣ ਨਹੀਂ ਛੱਡੇ ਉਹਨਾਂ ਨੇ, ਕਿਉਂਕਿ ਰੱਬ ਦੀ ਪ੍ਰਾਪਤ ਹੋ ਜਾਏਗੀ। ਜੋਗ ਜੋਗ ਕਮਾਉਣਾ ਸ਼ੁਰੂ ਕਰਤਾ, ਫਿਰ ਰੱਬ ਦੀ ਪ੍ਰਾਪਤੀ ਹੋ ਜਾਏਗੀ। ਜੋਗ ਸਿੱਧ ਆਸਣ ਚੌਰਾਸੀ ਇਹ ਵੀ ਕਰ ਕਰ ਰਿਹਾ, ਇਹ ਵੀ ਕਹਿੰਦੇ ਉਹਨਾਂ ਨੇ ਕਰਮ ਕਾਂਡ ਕਰ ਲਏ, ਪਰ ਰੱਬ ਦੀ ਪ੍ਰਾਪਤੀ ਨਹੀਂ ਹੋਈ। ਫੇਰ ਵੱਡੀ ਆਰਜਾ ਫਿਰ ਫਿਰ ਜਨਮ ਹਰ ਚੌਥਾ ਕਨਾ ਕਹਿਆ। ਹੁਣ ਜਿਹੜੇ ਜਿਹੜੇ ਸਵਾਸ ਤਾਂ ਨੂੰ ਚੜਾਉਣੇ, ਥੱਲੇ ਡੇਗਣੇ, ਲੰਮੇ ਸਵਾਸ ਲੈਣੇ, ਉਹਨਾਂ ਦੇ ਮਨ ਵਿੱਚ ਇਹ ਵਹਿਮ ਸੀ ਕਿ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਉਮਰ ਆ ਬੜੀ ਵੱਡੀ ਹੋ ਜਾਂਦੀ ਹੈ। ਜਿਹੜੇ ਸਵਾਸ ਹੈ ਉਹ ਸਵਾਸ ਤਾਂ ਚੜਾਉਣਾ ਥੱਲੇ ਲਿਆਉਣ ਦੇ ਨਾਲ ਆਪਣੀ ਜੀਵ ਦੀ ਉਮਰ ਵੱਡੀ ਹੋ ਜਾਂਦੀ ਹੈ, ਆਯੂ ਵੱਡੀ ਹੋ ਜਾਂਦੀ ਹੈ। ਇਹ ਉਹਨਾਂ ਨੂੰ ਵਹਿਮ ਹੋ ਗਿਆ ਬਹੁਤ ਵੱਡਾ। ਇਸ ਕਰਕੇ ਉਹ ਸਵਾਸ ਤਾਂ ਠਾਂ ਚੜਾਉਣ ਲੱਗ ਪਏ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਪਾਰਾ। ਉਹ ਪਰਮੇਸ਼ਰ ਦੀ ਲੀਲਾ ਪਿਆਰੇ, ਉਹ ਤਾਂ ਕਿਰਪਾ ਉਹਦੀ ਜਿਹਦੇ ਤੇ ਉਹਦੀ ਰਹਿਮਤ ਹੋ ਜਾਵੇ ਨਾ, ਕਿਰਪਾ ਹੋ ਜਾਵੇ, ਉਹ ਤਾਂ ਪਿਆਰੋ ਗੁੰਗਿਆਂ ਤੋਂ ਵੀ ਅਰਥ ਕਰਵਾ ਦਿੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁੰਗਿਆਂ ਤੋਂ ਅਰਥ ਕਰਵਾ ਦਿੰਦਾ ਜਦੋਂ ਉਹਦੀ ਕਿਰਪਾ ਹੋ ਜਾਵੇ। ਉਹ ਨਹੀਂ ਫਿਰ ਵੇਂਹਦਾ ਗਿਆ, ਉਹ ਕਿਸੇ ਦਾ ਟੌਰ ਨਹੀਂ ਵੇਂਹਦਾ, ਉਹਦੇ ਵਸਤਰਾਂ ਤੇ ਨਹੀਂ ਜਾਂਦਾ, ਉਹ ਤਾਂ ਫਿਰ ਉਹਦੀ ਅਮੀਰੀ ਤੇ ਨਹੀਂ ਜਾਂਦਾ, ਉਹਦੀ ਗਰੀਬੀ ਤੇ ਨਹੀਂ ਜਾਂਦਾ ਗਾ ਪਿਆਰਿਓ। ਉਹ ਤਾਂ ਜਦੋਂ ਉਹਦੀ ਰਹਿਮਤ ਹੋ ਜਾਵੇ ਨਾ, ਤੇ ਉਹ ਤਾਂ ਪਿਆਰਿਓ ਫਿਰ ਜਿਹੜੇ ਗੁੰਗਿਆਂ ਤੋਂ ਅਰਥ ਕਰਵਾ ਦਿੰਦਾ, ਪਿੰਗਲਿਆਂ ਨੂੰ ਪਹਾੜਾਂ ਤੇ ਵੀ ਲੈ ਜਾਂਦਾ ਚੜਾ ਕੇ।
ਉਹਦੀ ਰਹਿਮਤ ਹੋ ਜਾਵੇ ਤਾਂ ਸਤਿਗੁਰੂ ਕਹਿੰਦੇ ਨੇ ਜਿੱਥੇ ਪਾਣੀ ਵਗ ਰਿਹਾ ਨਾ, ਉੱਥੇ ਟਿੱਬੇ ਲਾ ਦਿੰਦਾ। ਜਲ ਤੇ ਥਲ ਕਰ ਥਲ ਤੇ ਕੂਆ, ਕੂਆ ਤੇ ਮੇਰ ਕਰਾਵਾ। ਫਿਰ ਜਿੱਥੇ ਪਾਣੀ ਵਗਦਾ ਨਾ, ਨਦੀਆਂ ਦੇ ਵਿੱਚ ਟਿੱਬੇ ਲਾ ਦਿੰਦਾ। ਤੇ ਜੇ ਨਜ਼ਰ ਉਹਦੀ ਪੁੱਠੀ ਹੋ ਜਾਵੇ ਤੇ ਜਿੱਥੇ ਟਿੱਬੇ ਲੱਗੇ ਨੇ, ਉੱਥੋਂ ਦੇ ਪਾਣੀ ਵਗਾ ਦਿੰਦਾ ਪਿਆ ਉਹ ਨਦੀਆਂ ਚ ਲਾ ਦਿੰਦਾ। ਉਹਨੂੰ ਧਰਤੀ ਤੋਂ ਤਾਹਾਂ ਚੜਾਉਣਾ ਵੀ ਆਉਂਦਾ ਹੈ, ਆਕਾਸ਼ ਤੇ ਵੀ ਚੜਾ ਜਾਂਦਾ, ਲੈ ਜਾਂਦਾ ਬੜੀ ਕਿਰਪਾ ਨਾਲ, ਉਹਦੀ ਜੇ ਕਿਰਪਾ ਹੋਵੇ। ਜੇ ਰੱਬ ਨੂੰ ਬੰਦਾ ਭੁੱਲ ਗਿਆ, ਦੇਣ ਵਾਲੇ ਨੂੰ ਭੁੱਲ ਗਿਆ, ਦਾਤ ਮਿਲੀ ਵਿਸਰਿਆ ਦਾਤਾਰਾ, ਜਦ ਜੀ ਕੋ ਦਾਤਾ ਮਿਲੀ ਉਹਨੂੰ ਵਿਸਰ ਕੇ ਦਾਤ ਨਾਲ ਪਿਆਰ ਹੋ ਗਿਆ, ਫਿਰ ਉਹਨੂੰ ਆਕਾਸ਼ ਤੋਂ ਥੱਲੇ ਫਰਸ਼ ਦੇ ਵਿੱਚ ਸੁੱਟਣਾ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨੂੰ ਸੁੱਟਣਾ ਵੀ ਆਉਂਦਾ ਵੀ ਸੁੱਟਣਾ ਕਿਹੜੇ ਢੰਗ ਦੇ ਨਾਲ ਹੈ। ਤਾਂ ਸਤਿਗੁਰੂ ਅਗਲੀਆਂ ਪੰਕਤੀਆਂ ਵਿੱਚ ਕਿਰਪਾ ਕਰਦੇ ਨੇ। ਸੇ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਜਿਹੜੇ ਰਾਜੇ ਮਹਾਰਾਜਿਆਂ ਦੀਆਂ ਸੇਜਾਂ ਸੀ, ਹੀਰਿਆਂ ਜਵਾਹਰਾਤਾਂ ਦੇ ਨਾਲ ਪਿਆਰੋ ਜੜੀਆਂ ਹੋਈਆਂ ਸੀ, ਕਿੰਨੇ ਚੰਦਨਾਂ ਦੇ ਛਿੜਕਾਓ ਕੀਤੇ ਹੁੰਦੇ ਸੀਗੇ, ਉਹਨਾਂ ਦੇ ਉੱਤੇ ਉਹ ਆਨੰਦ ਮਾਣਦੇ ਸੀ, ਬਹਿੰਦੇ ਸੀ, ਸੌਂਦੇ ਸੀ, ਪੈਂਦੇ ਸੀਗੇ। ਸਤਿਗੁਰੂ ਕਹਿੰਦੇ ਨੇ ਇਹ ਸਾਰੇ ਰਸਤੇ ਨਰਕ ਘੋਰ ਕਾ ਦੁਆਰਾ, ਕਹਿੰਦੇ ਨਰਕ ਨੂੰ ਜਾਣ ਵਾਲੇ ਰਸਤੇ ਨੇ ਸਾਰੇ। ਮੈਂ ਨਹੀਂ ਕਹਿੰਦਾ ਮੇਰੇ ਗੁਰੂ ਦੀ ਬਾਣੀ ਦਾ ਫਰਮਾਨ ਹੈ। ਸੇ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ, ਕਹਿੰਦੇ ਸੋਹਣੀਆਂ ਸੇਜਾਂ ਹੀਰੇ ਜਵਾਹਰ ਲਾਲਾਂ ਦੇ ਨਾਲ ਜੜੀਆਂ ਹੋਈਆਂ, ਚੰਦਨਾਂ ਦੇ ਉੱਤੇ ਚੋਆ ਕੀਤਾ, ਛਿੜਕਾਓ ਕੀਤਾ, ਤੇ ਸਾਰੇ ਰਸਤੇ ਨਰਕਾਂ ਨੂੰ ਜਾਣ ਵਾਲੇ ਨੇ, ਨਰਕ ਘੋਰ ਕਾ ਦੁਆਰਾ। ਹਰ ਕੀਰਤ ਸਾਧ।